ਰਾਜਪੁਰਾ ਦਾ ਗਗਨ ਚੌਕ ਅੱਜ ਇੱਕ ਵੱਡੇ ਹਾਦਸੇ ਦਾ ਗਵਾ ਬਣਿਆ ਦੋ ਗੱਡੀਆਂ ਬੱਸਾਂ ਇੱਕ ਇੰਡੋਗਨੇਡੀਅਨ ਜੋ ਦਿੱਲੀ ਤੋਂ ਅਮਰੀਕਸਰ ਜਾ ਰਹੀ ਸੀ ਅਤੇ ਦੂਜੀ ਸਾਡੀ ਪੀਟੀਆ ਅਤੇ ਦੂਜੀ ਸਾਡੀ ਪੀਆਰਟੀਸੀ ਦੀ ਸਰਕਾਰੀ ਬੱਸ ਜੋ ਪਟਿਆਲਾ ਤੋਂ ਚੰਡੀਗੜ੍ਹ ਜਾ ਰਹੀ ਸੀ ਇਹਨਾਂ ਦੋਹਾਂ ਦੀ ਜ਼ਬਰਦਸਤ ਟੱਕਰ ਹੋ ਗਈ ਟੱਕਰ ਇੰਨੀ ਭਿਆਨਕ ਸੀ ਕਿ ਸਰਕਾਰੀ ਬੱਸ ਦਾ ਅਗਲਾ ਹਿੱਸਾ ਪੂਰੀ ਤਰ੍ਹਾਂ ਚੱਕਣਾ ਚੂਰ ਹੋ ਗਿਆ ਇਸ ਹਾਦਸੇ ਵਿੱਚ 15 ਦੇ ਲਗਭਗ ਮਾਫਰ ਖਵਾਰੀਆਂ ਜ਼ਖਮੀ ਹੋ ਗਈਆਂ ਪਰ ਸਭ ਤੋਂ ਵੱਧ ਨਾਜ਼ੁਕ ਹਾਲਤ ਹੈ ਸਰਕਾਰੀ ਬਾਗ ਦੇ ਡਰਾਈਵਰ ਤੇ ਕੰਡਕਟਰ ਦੀ ਜਿਨ੍ਹਾਂ ਨੂੰ ਗੰਭੀਰ ਸੱਟਾਂ ਵੱਜੀਆਂ ਹਨ ਸੰਮੀ ਦੇਵੀ ਜੀ پتہ ਨਹੀਂ ਮੈਂ ਤੇ ਬੈਠੀ ਹੋਈ ਸੀ ਅੱਖਾਂ ਮੀਚ ਕੇ ਉਦੋਂ ਪਤਾ ਲੱਗੇ ਕਿ ਮੈਨੇ ਚੱਡੇ ਸੀ ਹਾਂ ਜੀ ਥੋੜਾ ਤਾਂ ਘੇਰ ਬੋਤਾ ਬਟੀਆਂ ਲੱਗੀਆਂ ਜੀ ਮੋਢੇ ਤੇ ਲੱਕ ਤੇ ਵੱਜੀ ਹੋਈ ਆਹ ਵੀ ਉਹਦਾ ਸੰਮੀ ਦੇਵੀ ਅਸੀਂ ਪੀਜੀਏ ਚੱਲੇ ਸੀ ਜੀ ਬਿਲਕੁਲ ਦੀਪ ਸਿੰਘ ਜੀ ਕਿਹੜੀ ਗੱਡੀ ਤੇ ਕੰਮ ਕਰਦੇ ਪੀਆਰਡੀ ਚੱਲੀ ਗੱਡੀ ਪੂਜ ਕੰਮ ਕਰਦਾ ਸੀ ਮੈਂ ਕੀ ਲੱਗੇ ਹੋਏ ਤੇ ਜੇ ਕਨੈਕਟਰ ਲੱਗੇ ਹੋਏ ਹਾਂ ਹਾਂ ਸਰ ਜੀ ਕਿਦਾਂ ਹੋਇਆ ਐਕਸੀਡੈਂਟ ਸਰ ਅਸੀਂ ਪਟਿਆਲੇ ਤੋਂ ਆ ਰਹੇ ਸੀ ਚੰਡੀਗੜ੍ਹ ਲਈ ਤੇ ਅੰਡਰਬ੍ਰਿਜੋਂ ਗਿਆ ਆਨੇ ਸੀ ਰਾਜਪੁਰਾ ਸਾਡੀ ਵਾਹੜਾ ਗਗਰ ਚੋਂ ਕ੍ਰਾਸ ਕਰਨ ਲੱਗੀ ਨਾ ਅੰਬਾਲਾ ਤੋਂ ਇੰਡੋਗਨੀ ਨੇ ਵਾਹ ਸਾਡੀ ਓਵਰ ਸਪੀਡ ਨਾਲ ਉਹਦੇ ਨਾਲ ਸਾਡੀ ਟੱਕਰ ਹੋ ਗਈ ਇੱਕਦਮ ਅੱਗੇ ਆ ਗਈ ਇਸ ਕਾਰਨ ਸਵਾਰੀਆਂ ਨੇ ਬਹੁਤ ੱਟਾ ਲੱਗੀਆਂ ਤੁਹਾਡੇ ਕਿੰਨੇ ਕੁ ਲੱਗਿਆ ੱਟਾ ਸਰ ਮੇਰੇ ਸਰ ਅੱਖ ਦੀ ੱਟ ਲੱਗੀ ਤੇ ਕੁਝ ਪਸਲੀਆਂ ਜਿਹੀ ਲੱਗੀਆਂ ਉਹ ਤੁਹਾਡੇ ਤੁਹਾਡੇ ਡਰਾਈਵਰ ਸਾਹਿਬ ਡਰਾਈਵਰ ਸਾਹਿਬ ਦੇ ਜੀ ਪਸਲੀਆਂ ਟੁੱਟੀਆਂ ਜੀ ਕੀ ਨਾਮ ਉਹਨਾਂ ਦਾ ਜੀ ਸੱਜੂ ਸਿੰਘ ਜੀ ਪੁੱਜੀਆਂ ਸੱਟਾਂ ਵੀ ਲੱਗੀਆਂ ਨੇ ਜੀ ਲੱਤ ਦੇ ਵੀ ਸੱਟ ਲੱਗੀਆਂ ਜੀ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਆ ਸਰ ਜੀ ਜਿਹੜੀ ਪ੍ਰਾਈਵੇਟ ਬੱਸਾਂ ਨੇ ਇਹਨਾਂ ਸੱਟ ਪਾਈ ਆ ਵੀ ਓਵਰ ਸਪੀਡ ਨਾਲ ਆਉਂਦੀ ਨੇ ਜੀ ਐਕਸੀਡੈਂਟ ਹੋਣ ਲੱਗੇ ਦੇਖਦੇ ਜਾਨੀ ਨੁਕਸਾਨ ਤਾਂ ਕੋਈ ਨਹੀਂ ਹੋਇਆ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਪਰ ਕਮ ਸੇ ਕਮ 15 ਸਵਾਰੇ ਸੱਟਾਂ ਲੱਗੀਆਂ ਨੇ ਜੀ ਠੀਕ ਸਰ ਮੇਰਾ ਗੁਰਪ੍ਰੀਤ ਸਿੰਘ ਪਿੰਕਣੀ ਸਾਡੀ ਕੀ ਘਟਨਾ ਵਾਪਰੀ ਗੱਡੀ ਕਿੱਦਾਂ ਐਕਸੀਡੈਂਟ ਹੋਇਆ ਸਰ ਗੱਡੀ ਸਾਡੀ ਜਿਹੜੀ ਆਰਟੀ ਆਰਟੀਸੀ ਦੀ ਗੱਡੀ ਆਉਂਦੀ ਸੀ ਇਹ ਇਧਰੋਂ ਆਂਦੀ ਪਟਿਆਲੇ ਤੋਂ ਬਾਇਆ ਅੰਡਰਬ੍ਰਿਜ ਨੂੰ ਕਿਉਂਕਿ ਦੂਜੇ ਪਾਸੇ ਬਹੁਤ ਜਾਮ ਲੱਗਦਾ ਉਧਰ ਪੁਲ ਬਣਦਾ ਤੇ ਪਿੱਛੇ ਇੱਕ ਗੱਡੀ ਹੋਰ ਸੀ ਬਰਨਾਲਾ ਡਿੱਪੂ ਉਹ ਗੱਡੀ ਟੱਪ ਗਈ ਜਦੋਂ ਇਹ ਬਾਈ ਮੋੜਨ ਲੱਗੇ ਚੰਡੀਗੜ੍ਹ ਨੂੰ ਤਾਂ ਜਿਹੜੀ ਓਵਰਸਪੀਡ ਨਾਲ ਔਰਬਟ ਬੱਸ ਆਈ ਇੰਡੋ ਕੈਨੇਡੀਅਨ ਉਹਦੀ ਨਾਲ ਟੱਕਰ ਹੋ ਗਈ ਜਿਸ ਦੇ ਨਾਲ ਡਰਾਈਵਰ ਸਾਹਿਬ ਦੀ ਪਾਸਦੀਆਂ ਟੁੱਟ ਗਈਆਂ ਜੀ ਕੀ ਨਾ ਡਰਾਈਵਰ ਦਾ ਡਰਾਈਵਰ ਦਾ ਛੱਜੂ ਸਿੰਘ ਜੀ ਹੂੰ ਛੱਜੂ ਸਿੰਘ ਦੀ ਸਾਰੀ ਪਾਸਦੀਆਂ ਟੁੱਟ ਗਈਆਂ ਕਨੈਕਟਰ ਸਾਹਿਬ ਦੇ ਗੁੱਜੀ ਸਟਾਂ ਪੂਰੇ ਟੰਕਿਆ ਇਹਨੂੰ ਵੀ ਦੋਿਆਂ ਨੂੰ ਰਜਿੰਦਰਾ ਹਸਪਤਾਲ ਚ ਰੈਫਰ ਕਰਤੀਆਂ ਸਵਾਰੀਆਂ ਦੇ ਬਹੁਤ ਜ਼ਿਆਦਾ ਸੱਟਾਂ ਸਵਾਰੀਆਂ ਕੁਝ ਚੰਡੀਗੜ੍ਹ ਨੂੰ ਰੈਫਰ ਕਰਤੀਆਂ ਜੀ ਕੁਝ ਰਜਿੰਦਰਾ ਕਰਤੀਆਂ ਕੁਝ ਹੋਰ ਅੰਦਰ ਪਈਆਂ ਉਹ ਵੀ ਰੈਫਰ ਕਰਨ ਲੱਗੀਆਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰਕਾਰ ਨੂੰ ਇਹੀ ਕਹਿਣਾ ਚਾਹੁੰਦੇ ਆ ਜਿਹੜੀ ਇਹ ਪ੍ਰਾਈਵੇਟ ਬਸਾਂ ਚੱਲਦੀਆਂ ਇਹਨਾਂ ਨੂੰ ਕੋਈ ਨੱਥ ਪਾਈ ਜਾਵੇ ਪਰ ਸਰਕਾਰ ਦਾ ਹਜੇ ਕੋਈ ਵੀ ਕੋਈ ਇਹੋ ਜਿਹਾ ਰੂਪ ਨਹੀਂ ਹੈ ਵੀ ਕੋਈ ਨੱਥ ਜਿਹੜੀ ਪਾਈ ਹੋਣੀ ਚਾਹੀਦੀ ਕੱਲ ਰਾਤ ਐਕਸੀਡੈਂਟ ਸਵੇਰੇ ਹੋਇਆ ਹੈਗਾ ਇਸ ਦੇ ਬਾਰੇ ਜਾਣਕਾਰੀ ਉਹ ਕਿੰਨੇ ਕੁ ਤੇ ਆਪਣੇ ਮਰੀਜ਼ ਇੱਥੇ ਆਏ ਹਨ ਕੀ ਇਲਾਜ ਕਰ ਰਹੇ ਦੇਖੋ ਜੀ ਸਾਡੇ ਕੋਲ 12 ਮਰੀਜ਼ ਪਹੁੰਚੇ ਹੋਏ ਨੇ ਠੀਕ ਹੈ ਨਾ ਸਾਡੇ ਰਾਏਪੁਰੇ ਸਾਡੇ ਮੌਕੇ ਤੇ ਡਾਕਟਰ ਸਾਰੇ ਪਹੁੰਚ ਜਾਂਦੇ ਆ ਠੀਕ ਹੈ ਸਾਡੇ ਜਿੱਦਾਂ ਹੁਣ ਆ ਸਮਾਜ ਸੇਵੀ ਸੁਸਤਾਮਾ ਨੇ ਇਹ ਮਿਸਫਲ ਕਮੇਟੀ ਤੋਂ ਨੇ ਸਾਡੇ ਕੰਪਿਊਟਰ ਆਪਰੇਟਰ ਨੇ ਸਾਡੇ ਸਾਰੇ ਵੀਰ ਜੀ ਸਾਡੇ ਮੌਕੇ ਤੇ ਪਹੁੰਚ ਜਾਂਦੇ ਨੇ ਇਲਾਕੇ ਦੇ ਲੋਕ ਇਲਾਕੇ ਦੇ ਲੋਕੀ ਵੀ ਈਵਨ ਸਵੀਪਰ ਵੀ ਡਾਕਟਰ ਵੀ ਹਰ ਤਰ੍ਹਾਂ ਦਾ ਜਿਹੜਾ ਬੰਦਾ ਹੁੰਦਾ ਉਸ ਟਾਈਮ ਮੌਕੇ ਤੇ ਪਹੁੰਚ ਜਾਂਦਾ ਹੈ ਜੀ ਕਰਾ ਠੀਕ ਹੈ ਜਿਸ ਕਰਕੇ ਮਰੀਜ਼ ਜਿਹੜਾ ਪੂਰਾ ਚੰਗੀ ਤਰ੍ਹਾਂ ਮੈਨੇਜ ਹੋ ਜਾਂਦਾ ਹੈ ਹਰ ਮਰੀਜ਼ ਦਾ ਜਿਹੜਾ ਹੈ ਜੀ ਜੋ ਇੱਥੇ ਰੱਖਣ ਨਾਲ ਉਹਦਾ ਇੱਥੇ ਰੱਖ ਕੇ ਇਲਾਜ ਕੀਤਾ ਜਾਏਗਾ ਤੇ ਜੋ ਮਰੀਜ਼ ਰੈਫਰ ਕਰਨ ਨਾਲ ਰੈਫਰ ਕੀਤਾ ਜਾਏਗਾ ਕਿੰਨੇ ਕੋ ਆਏ ਹੈਗੇ ਸਾਡੇ ਕੋਲ ਟੋਟਲ 12 ਪੇਸ਼ੈਂਟ ਆਏ ਨੇ ਜੀ 108 ਤੇ ਮੈਂ ਖੁਦ ਇਨ ਟੱਚ ਹੈ ਜੀ ਵੀ ਆਰ ਜਸਟ ਮੇਕਿੰਗ ਇਟ ਸ਼ੋਰ ਕਿ ਜੋ ਅਡਕੋਨਿਕ ਏਕਸਪਰਟ ਹੋਰ ਵੀ ਆਈ ਹੈ ਅਸੀਂ ਸਿਰਫ ਇਹ ਸ਼ੋਰ ਕਰ ਰਹੇ ਹਾਂ ਕਿ ਹਰ ਮਰੀਜ਼ ਨੂੰ ਜੋ ਟ੍ਰੀਟਮੈਂਟ ਮਿਲੇ ਉਹ ਟਾਈਮਲੀ ਮਿਲ ਜਾਵੇ ਕਿਉਂਕਿ ਤੁਹਾਨੂੰ ਪਤਾ ਹੈ ਕਿ ਪਹਿਲਾ ਘੰਟਾ 골ਡਨ ਆਵਰ ਘੰਟਾ ਹੁੰਦਾ ਹੈਗਾ ਠੀਕ ਹੈ ਲੇਕਿਨ ਮੈਨੂੰ ਮਾਨ ਹੈ ਜੀ ਸਾਡੇ ਮੈਂ ਇਹਨਾਂ ਨੂੰ ਕੁਲਦੀਪ ਜੀ ਮੇਕਲ ਕਮੇਟੀ ਦੇ ਨਾਲ ਮੈਂ ਸਵੇਰੇ 8 ਵਜੇ ਫੋਨ ਕੀਤਾ ਕਿ ਪਹੁੰਚੇ ਹੋ ਜੀ ਇਹ ਵੀ ਆ ਗਏ ਕਹਿਣ ਦਾ ਮਤਲਬ ਹੈ ਕਿ ਸਾਡੇ ਡਾਕਟਰਾਂ ਦੇ ਨਾਲ-ਨਾਲ ਸਾਡੇ ਇਲਾਕੇ ਦੇ ਲੋਕ ਬੜੀਆਂ ਸਮਾਜ ਸੇਵੀ ਸੇਵਾਵਾਂ ਉਹ ਵੀ ਇਹੋ ਜਿਹੇ ਹਾਲਾਤਾਂ 'ਚ ਸਾਡੀ ਬਹੁਤ ਮਦਦ ਕਰਦਿਆਂ। ਚੇਅਰਬਾਫੀ ਕੀ ਕਹਿਣਾ ਚਾਹੁੰਦੇ ਆ ਸਰ? ਚੇਅਰਬਾਫੀ ਨੇ ਇਹ ਕਹਿਣਾ ਚਾਹਾਂਗੇ ਕਿ ਕਿਉਂਕਿ ਸਾਡਾ ਜਿਹੜਾ ਸ਼ਹਿਰ ਹੈ ਜੀ ਇਹ ਹਾਈਵੇ ਤੇ ਸਥਿਤ ਹੈਗਾ ਹਾਈਵੇ ਤੇ ਸਥਿਤ ਹੋਣ ਕਰਕੇ ਹਮੇਸ਼ਾ ਇਹ ਸੰਭਾਵਨਾ ਬਣੀ ਰਹਿੰਦੀ ਹੈ ਕਿ ਇੱਥੇ ਕੋਈ ਮਾਫ ਕਿਜਿਲਟੀ ਆ ਸਕਦੀ ਹੈ। ਤੋਂ ਮੈਂ ਇਹ